ਜਦਿਕਾ ਪ੍ਰੋਜੈਕਟ ਤੁਸੀਂ ਬਣਾ ਰਹੇ ਹੋ ਇਹ ਕੀ ਲੋਕਾਵਸਤੀ ਕੀ ਸਰਦਾ ਲੱਗਿਆ ਕਿਹਦਾ ਜਿਹੜਾ ਤੁਸੀਂ ਪ੍ਰੋਜੈਕਟ ਸੇ ਸ਼ੁਰੂ ਕਰ ਰਹੇ ਹੋ ਲੋਕਾਵਸਤੀ ਕੀ ਸਰਦਾ ਇਹ ਆ ਆ ਜਿਹੜਾ ਘਾਟ ਬਣਾ ਰਹੇ ਹਾਂ ਹਾਂਜੀ ਹਾਂਜੀ ਇਹ ਇਸ਼ਨਾਨ ਘਾਟ ਆ ਇਥੇ ਇਸ਼ਨਾਨ ਕਰਾਂਗੇ ਸੰਗਤ ਇਸ਼ਨਾਨ ਕਰੂਗੀ ਅੱਛਾ ਜੀ ਤੇ ਪਾਣੀ ਬੰਦੇ ਦੀ ਤੁੰਗਿਆ ਦੀ ਪਾਣੀ ਕਿੱਥੋਂ ਸਾਫ ਹੋ ਕੇ ਤਾਂ ਬੰਡਾਉਗੇ ਦਾ ਉਹਦੇ ਵਾਸਤੇ ਲੱਗੇ ਹੋਏ ਹਾਂ ਕਿਉਂਕਿ ਇਦੋਂ ਅੱਗੇ ਜਿਹੜੇ ਆ 8 ਪਿੰਡਾਂ ਦਾ ਪਾਣੀ ਪੈਂਦਾ ਜਾਂ ਡੈਰੀਆਂ ਦਾ ਪਾਣੀ ਪੈਂਦਾ ਪਹਿਲੇ ਦਿਨ ਤੋਂ ਆਣ ਕੇ ਡੈਰੀਆਂ ਵਾਲਿਆਂ ਨਾਲ ਵੀ ਲੱਗੇ ਹੋਏ ਹਾਂ ਉਹਨਾਂ ਨੇ ਕਾਫੀ ਜਿਹੜੇ ਹੈਗੇ ਆ ਉਹਨਾਂ ਦੇ ਪ੍ਰਬੰਧ ਹੋ ਚੁੱਕੇ ਆ ਕਾਫੀ तकरीबन 90% ਏਰੀਆ ਤਾਂ ਪਾਣੀ ਬੰਦ ਹੋ ਗਿਆ ਜਿਹੜੇ ਪੰਜ ਸੱਤ ਜਿਹੜੇ ਰਹਿੰਦੇ ਉਹ ਵੀ ਥੋੜੇ ਦਿਨਾਂ ਚ ਹੋ ਜਾਊਗਾ ਤੇ ਜਿਹੜੇ ਅੱਠ ਪਿੰਡ ਆ ਉਹਨਾਂ ਦੇ ਵਿੱਚੋਂ ਵੀ ਜਿਹੜੇ ਹੈਗਾ ਉਹ ਪਿੰਡਾਂ ਦੇ ਵਿੱਚ ਤਿੰਨਾਂ ਪਿੰਡਾਂ ਦੇ ਵਿੱਚ ਕੰਮ ਚੱਲ ਰਿਹਾ ਤੇ ਜਿਹੜੇ ਚਾਰ ਪਿੰਡ ਆ ਉਹਨਾਂ ਦਾ ਅੱਗੇ ਉਹ ਤਿੰਨ ਕਰਕੇ ਅੱਗੇ ਅੱਗੇ ਜਿਹੜੀਆਂ ਮਸ਼ੀਨਾਂ ਚੱਲ ਜਾਣਗੀਆਂ ਉਹ ਸੀਜੇਵਾਲ ਮਾਡਲ ਉਹਨਾਂ ਪਿੰਡਾਂ ਦੇ ਵਿੱਚ ਲਾਗੂ ਹੋਊਗਾ ਉਹਨਾਂ ਦਾ ਪਾਣੀ ਟ੍ਰੇਡ ਹੋ ਕੇ ਖੇਤੀ ਨੂੰ ਲੱਗਣ ਲੱਗ ਪਊਗਾ ਜਿਹੜਾ ਪਾਣੀ ਗੰਦਾ ਪਾਣੀ ਤੋਂ ਗੋਹਾ ਇਹਦੇ ਵਿੱਚ ਢੱਕਦਾ ਸੀ ਉਹ ਬੰਦ ਹੋ ਜਾਊਗਾ ਦਰਿਆ ਸਾਫ਼ ਹੋ ਜਾਊਗਾ ਤੇ ਹੁਣ ਕਿਤਾ ਕਾਫੀ ਡਰਸ਼ਾ ਹੱਲੇ ਵੀ ਹੈ ਜਿਹੜਾ ਪਾਣੀ ਇੱਥੇ ਸੋਤੀ ਆ ਉਹ ਇੰਡਸਟਰੀ ਜੇ ਕੋਈ ਸਿੱਧੀ ਸੱਡਦੀ ਹੈ ਤੇ ਤੁਸੀਂ ਸਾਡੇ ਧਿਆਨ ਚ ਲਾਓ ਲਿਆਓ ਅਸੀਂ ਜ਼ਰੂਰ ਉਹਦੇ ਉੱਤੇ ਜਿਹੜਾ ਹੈਗਾ ਪੋਲੂਸ਼ਨ ਕੰਟਰੋਲ ਬੋਰਡ ਨੂੰ ਵੀ ਉਹਦੇ ਭੇਜਾਂਗੇ ਉਹਨਾਂ ਤੇ ਕਾਰਵਾਈ ਹੋਊਗੀ ਕਿ ਕਿੰਨੇ ਕਿ ਦਿਨਾਂ ਵਿੱਚ ਬੱਬੇ ਤਿਆਰ ਹੋਣਗੇ ਨਹੀਂ ਧੰਨਤਾ ਪਾ ਗੋਹਿਰੀਂ ਦੱਸ ਸਕਦੇ ਲੱਗੇ ਹੋਏ ਆ ਮਿਹਨਤ ਕਰ ਰਹੇ ਆ ਉਹ ਗੁਰੂ ਦੇ ਹੱਥ ਆ ਜਿਸ ਜਿਸ ਕਾਕਾਰ ਦਿੱਤੇ ਨਹੀਂ ਕੀਆ ਮਾਨਸ ਕਿਆ ਵਿਚਾਰਾ ਰਾਮ ਅਸੀਂ ਤਾਂ ਜੋ ਮਿਹਨਤ ਕਰ ਸਕਦੇ ਉਹ ਲੱਗੇ ਹੋਏ ਆ ਉਹ ਕਰ ਰਹੇ ਆ ਸਾਹੀਂ ਆਸ਼ ਵੀ ਕਰਦੇ ਆ ਗੁਰੂ ਚਰਨਾ ਚ ਅਰਦਾਸ ਵੀ ਕਰਦੇ ਆ ਤੇ ਸਾਨੂੰ ਮਾਲਕ ਤੇ ਭਰੋਸਾ ਵੀ ਆ ਵਿਸ਼ਵਾਸ ਵੀ ਆ ਜ਼ਰੂਰ ਇਹ ਦਰਿਆ ਅਮਰਤਵਰਗਾ ਦਰਿਆ ਬਗੂਗਾ ਹਾਂ ਫਿਰ ਜਦੋਂ ਪਾਣੀ ਸਾਫ ਹੋਊਗਾ ਇਹ ਆ ਉਹ ਨਹੀਂ ਪਾਣੀ ਨੂੰ ਪਹਿਲੇ ਸਾਫ਼ ਕਰਾਂਗੇ ਨਾ ਤੇ ਇਹ ਪੌੜੀਆਂ ਬਣਾਉਣ ਦਾ ਮਤਲਬ ਹੈ ਕਿ ਸਪਸ਼ਟ ਜਿਹਾ ਜੋ ਵੀ ਅੱਗੇ ਪਾਣੀ ਪਾਰਿਆ ਉਹਨਾਂ ਨੂੰ ਵੀ ਅਸੀਂ ਅਸੀਂ ਕੋਈ ਇੱਥੇ ਦੋ ਦਿਨ ਗੱਲਾਂ ਬਾਤਾਂ ਕਰਨ ਵਾਸਤੇ ਨਹੀਂ ਆਏ ਅਸੀਂ ਤਾਂ ਇਹ ਪੂਰਾ ਜਿਹੜਾ ਹੈਗੇ ਉਹਨੂੰ ਸਾਫ਼ ਦੇਖਣਾ ਚਾਹੁੰਨੇ ਹਾਂ ਅਸੀਂ ਇਹ ਨਹਾਉਣ ਵਾਸਤੇ ਘਾਟ ਵੀ ਬਣਾਤੇ ਆ ਤੇ ਉਹ ਜਿਹੜੇ ਹੈਗੇ ਉਹਦੇ ਪ੍ਰਬੰਧ ਵੀ ਅਸੀਂ ਕਰ ਰਹੇ ਹਾਂ ਇਹ ਨਹੀਂ ਵੀ ਉਹਨਾਂ ਨੂੰ ਕਹਿ ਰਹੇ ਹਾਂ ਉਸੇ ਪ੍ਰਬੰਧ ਵੀ ਅੱਜ ਵੀ ਜਿਹੜੀ ਹੈਗੀ ਤਿੰਨ ਮਸ਼ੀਨਾਂ ਉੱਥੇ ਚੱਲ ਰਹੀਆਂ ਤੁਸੀਂ ਅੱਗੇ ਜਾਓਗੇ ਤੇ ਉਹ ਪਿੰਡ ਹੈਗਾ ਪੂਥ ਪੂਖੜੀ ਉਥੇ ਚੱਲ ਰਹੀ ਹੈ ਤੇ ਪੂਖੜੀ ਖੁਰਦ ਇੱਕ ਪੂਖੜੀ ਕਲਾ ਤੇ ਇੱਕ ਜਿਹੜਾ ਹੈਗਾ ਨੇੜੇ ਪਿੰਡਾ ਉਥੇ ਤਿੰਨਾਂ ਪਿੰਡਾਂ ਦੇ ਵਿੱਚੋਂ ਸੇਵਾ ਦਾ ਕਾਰਜ ਚੱਲ ਰਿਹਾ ਉਹਨਾਂ ਦੇ ਪਾਣੀ ਸੱਪੜ ਜਿਹੜੇ ਉਹ ਪੱਟੇ ਜਾ ਰਹੇ ਸਿੰਚੇਵਾਲ ਮਾਡਲ ਬਣਾ ਕੇ ਉਹ ਪਾਣੀ ਨੂੰ ਖੇਤੀ ਨੂੰ ਲਾਵਾਂਗੇ ਪਾਣੀ ਸਾਹਿਬ ਬਾਬਾ ਕਿੱਥੋਂ ਤੋ ਸ਼ੁਰੂਆਤ ਪਾਣੀ ਇੱਥੋਂ ਜਿਹੜਾ ਹੈਗਾ ਅੱਗੇ ਵੀ ਨਹਿਰ ਚੋਂ ਪਾਣੀ ਜਿਹੜਾ 200 ਕਿਊਸਕ ਪਾਣੀ ਇਹਦੇ ਵਿੱਚ ਛਡਵਾਇਆ ਹੋਇਆ ਨੈਸ਼ਨਲ ਗ੍ਰੀਨ ਡਿਪਰ ਨੇ ਉਹਨਾਂ ਨੇ ਉਸ ਵੇਲੇ ਦੇ ਹਦਾਇਤ ਕੀਤੀ ਵੀ ਇਹਦੇ ਵਿੱਚ ਇਹਦਾ ਨੇਚਰਲ ਵਹਾਅ ਜਿਹੜਾ ਹੈਗਾ ਫਲੋਅ ਨੂੰ ਬਹਾਲ ਕਰੋ ਤੇ ਉਹ ਹੁਣ ਨਹਿਰ ਬੰਦ ਸੀਗੀ ਇਸ ਕਰਕੇ ਬੰਦਾ ਜਿੱਦਾਂ ਹੁਣ ਨਹਿਰ ਤੇ ਚੱਲ ਪਈ ਹੈ ਪਰ ਅਸੀਂ ਕਹਿੰਦੇ ਜਿਹੜਾ ਦਰਿਆ ਗੋਏ ਨਾ ਭਰਿਆ ਪਿਆ ਪਹਿਲੋਂ ਇਹ ਤਾਂ ਗੋਆ ਭਰ ਗੱਡੀ ਹੈ ਪਾਣੀ ਡਿੱਗਣ ਵਾਲੇ ਜਿਹੜੇ ਗੰਦੇ ਉਹਨਾਂ ਨੂੰ ਉਹਨਾਂ ਨੂੰ ਬੰਦ ਕਰੀਏ ਤੇ ਉਦੋਂ ਮਗਰ ਵਿੱਚ ਪਾਣੀ ਛਡਵਾ ਦਾਂਗੇ ਤੇ ਉਦੋਂ ਪਾਣੀ ਇੱਥੇ ਆ ਜਾਊਗਾ ਨੂੰ ਸਾਥ ਦੇ ਰਿਹਾ ਤੁਹਾਡਾ ਪ੍ਰਸ਼ਾਸਨ ਤਾਂ ਹੋਊਗਾ ਸੇ ਪ੍ਰਸ਼ਾਸਨ ਤਾਂ ਜਿਹੜਾ ਹੈਗਾ ਕੋਈ ਨਹੀਂ ਸਾਥ ਨੂੰ ਪ੍ਰਸ਼ਾਸਨ ਦਾ ਕਾਮੀ ਪ੍ਰਸ਼ਾਸਨ ਦਾ ਵਾਏ ਅਸੀਂ ਤਾਂ ਉਹਨਾਂ ਦੇ ਸਹਾਇਕ ਕੰਮ ਤਾਂ ਉਹਨਾਂ ਪ੍ਰਸ਼ਾਸਨ ਦਾ ਕਰਨਾ ਸੀ ਸਰਕਾਰ ਦਾ ਕੰਮ ਸੀ ਅਸੀਂ ਤਾਂ ਉਹਨਾਂ ਨਾਲ ਸਹਾਇਕ ਵੀ ਜਿਹੜਾ ਨਹੀਂ ਅਸੀਂ ਤੁਹਾਡੇ ਨਾਲ ਖੜੇ ਆਂ ਆਪਾਂ ਕਰੀਏ ਰਲ ਕੇ ਐ ਦਾਵਾ ਕਰਦੇ ਹੋ ਫਿਰ ਸਰਕਰ ਦਾ ਤਾਂ ਮਰੂਗੀ ਇਸ ਪਾਰੀ ਦਾ ਅਸੀਂ ਮੈਂ ਆਪ ਨਾਉਣ ਨੂੰ ਪਹਿਲਾਂ ਤਿਆਰ ਆ ਪਹਿਲਾਂ ਅਸੀਂ ਨਾਵਾਂਗੇ ਫਿਰ ਹੀ ਅਸੀਂ ਕਿਸੇ ਨੂੰ ਕਵਾਂਗੇ ਤੇਵਾਂਗੇ ਵੀ ਨਾਵਾਂਗੇ ਵੀ ਫਿਰ ਅਸੀਂ ਕਵਾਂਗੇ ਵੀ ਤੁਸੀਂ ਚੈੱਕ ਕਰ ਲਓ ਅਸੀਂ ਤਾਂ ਅਸੀਂ ਤਾਂ ਇਹਦੇ ਵਿੱਚ ਨਾਵਾਂਗੇ